ਪੂਰੇ ਪੰਜਾਬੀਆਂ ਵੱਲੋਂ ਕਿ ਤੁਸੀਂ ਇਹ ਗੱਲ ਆਪਣੇ ਮਾਈਂਡ 'ਤੇ ਰੱਖੋ ਔਰ ਇਸ ਗੱਲ ਨੂੰ ਯਾਦ ਰੱਖੋ, ਜਿਹੜੀ ਘਟਨਾ ਹੁਸ਼ਿਆਰਪੁਰ ਦੇ ਵਿੱਚ ਬੀਤੀ ਹੈ, ਉਹ ਕਿਸੇ ਪੰਜਾਬ ਦੇ ਕੋਨੇ ਦੇ ਵਿੱਚ ਨਾ ਮੁੜ ਕੇ ਬੀਤੇ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਦੇ ਅੱਗੇ ਕਿ
ਮੈਂ ਨਿਊਟਨ ਭੱਟੀ, ਈ ਰਿਕਸ਼ਾ ਯੂਨੀਅਨ ਪ੍ਰਧਾਨ, ਐਨ ਆਰ ਰਿਕਸ਼ਾ ਪੰਜਾਬ ਗੁਰਦਾਸਪੁਰ। ਸੋ ਅਸੀਂ ਅੱਜ ਕੈਂਡਲ ਮਾਰਚ, ਜਿਹੜਾ ਪੰਜ ਸਾਲ ਬੱਚੇ ਦਾ ਕਤਲ ਕੀਤਾ ਗਿਆ ਵਾ, ਬਹੁਤ ਹੀ ਮੰਦਭਾਗੀ ਘਟਨਾ ਹੈ ਜਿਹੜੀ ਬੀਤੀ ਹੈ। ਸੋ ਅਸੀਂ ਇਹ ਕੈਂਡਲ ਮਾਰਚ ਤਾਂ ਕੱਢਿਆ ਗਿਆ ਕਿ ਜਿਹੜੇ ਸਾਡੇ ਪੰਜਾਬੀ ਸੋ ਚੁੱਕੇ ਨੇ, ਉਹ ਅੱਜ ਜਾਗ ਜਾਣ ਸਾਡੇ ਵੱਲ ਵੇਖ ਕੇ, ਕਿ ਜਿਹੜੀਆਂ ਘਟਨਾ ਘਟ ਰਹੀਆਂ ਨੇ ਇਹਨਾਂ ਉੱਤੇ ਅਸੀਂ ਅ, ਵਿਚਾਰ ਕਰੀਏ ਔਰ ਇਹ ਇਹ ਘਟਨਾ ਨੂੰ ਰੋਕਿਆ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਬੱਚੇ ਦਾ ਕਤਲ ਨਾ ਹੋਵੇ ਔਰ ਕੋਈ ਵੀ ਮਾਂ ਜਿਹੜੀ ਉਹ ਆਪਣੇ ਬੱਚੇ ਤੋਂ ਯਤੀਮ ਨਾ ਹੋਵੇ, ਆਪਣੇ ਬੱਚਿਆਂ ਤੋਂ ਵੱਖ ਨਾ ਹੋਵੇ। ਇਸ ਕਰਕੇ ਸਾਡੀ ਅਪੀਲ ਹੈ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਕਰਕੇ ਇਹ ਕੈਂਡਲ ਮਾਰਚ ਸ਼ਾਂਤੀਪੂਰਵਕ ਕੱਢਿਆ, ਰੋਸ ਮਾਰਚ ਕੀਤਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੋਕਾਂ ਨੂੰ ਪਤਾ ਲੱਗ ਜੇ ਕਿ ਅਸੀਂ ਜਿਹੜੇ ਪ੍ਰਵਾਸੀ ਆਪਣੇ ਘਰਾਂ 'ਚ ਰੱਖ ਲੈਂਦੇ ਆ, ਪੰਜਾਬੀਆਂ ਨੂੰ ਅਸੀਂ ਪੁੱਛਦੇ ਨਹੀਂ, ਅਸੀਂ ਅਹਿਮੀਅਤ ਜਿਹੜੀ ਉਹ ਭਈਆਂ ਨੂੰ ਦੇ ਰਹੇ ਹਾਂ, ਪੰਜਾਬੀਆਂ ਨੂੰ ਨਹੀਂ ਦਿੰਦੇ, ਕਿਉਂਕਿ ਦਸ ਰੇਹੜੀਆਂ ਲੱਗੀਆਂ ਹੁੰਦੀਆਂ, ਪੰਜ ਪੰਜਾਬੀਆਂ ਤੇ ਪੰਜ ਭਈਆਂ ਦੀ ਹੁੰਦੀਆਂ। ਰੇਹੜੀਆਂ ਤੇ ਪੰਜਾਬੀ ਵਿਹਲੇ ਬੈਠੇ ਹੁੰਦੇ ਤੇ ਪੰਜਾਬੀਆਂ ਨੂੰ ਅਸੀਂ ਪਹਿਲ ਦਿੰਦੇ ਆ, ਅਸੀਂ ਇਹਨਾਂ ਨੂੰ ਰੁਜ਼ਗਾਰ ਦਿੰਦੇ ਆ, ਤੇ ਇਹ ਸਾਡੇ ਬੱਚਿਆਂ ਦੇ ਆ ਕੇ ਕਤਲ ਕਰ ਰਹੇ ਨੇ, ਸਾਡੇ ਮਾਵਾਂ ਭੈਣਾਂ ਦੀਆਂ ਹੱਤਿਆ ਕਰ ਰਹੇ ਨੇ। ਇਹ ਬੜੀ ਸ਼ਰਮਨਾਕ ਗੱਲ ਹੈ ਔਰ ਮੰਦਭਾਗੀ ਘਟਨਾ ਜਿਹੜੀ ਘਟੀ ਹੁਸ਼ਿਆਰਪੁਰ ਦੇ ਅੰਦਰ। ਮੇਰੀ ਅਪੀਲ ਹੈ ਪੂਰੀ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ, ਔਰ ਜਿਹੜੇ ਬੰਦੇ ਆਪਣੇ ਪੰਜਾਬੀ ਭਈਆਂ ਨੂੰ ਰੱਖਦੇ ਨੇ, ਜਦੋਂ ਵੀ ਕਿਸੇ ਨੂੰ ਰੱਖੋ ਉਹਦੀ ਸ਼ਨਾਖਤ ਜ਼ਰੂਰ ਕਰੋ। ਇਹ ਯੂਪੀ ਬਿਹਾਰ ਦੇ ਵਿੱਚੋਂ ਬੰਦਾ ਮਾਰ ਕੇ ਆ ਜਾਂਦੇ ਨੇ, ਅਸੀਂ ਪੁੱਛਦੇ ਨਹੀਂ, ਅੱਖਾਂ ਮੀਟ ਕੇ ਰੱਖ ਲੈਂਦੇ ਆ, ਚਲੋ ਜੀ ਸਾਡਾ ਕੰਮ ਹੋ ਜਾਏਗਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਕੰਮ ਤੇ ਕਿਸੇ ਪਾਸੇ ਰਹਿ ਜਾਂਦਾ, ਇਹ ਮਾਂ ਪਿਓ ਦਾ ਵੀ, ਭੈਣ ਭਰਾਵਾਂ ਦਾ ਕਿਸੇ ਨਾ ਕਿਸੇ ਦਾ ਕਤਲ ਕਰਕੇ, ਲੁੱਟ ਮਾਰ ਕਰਕੇ ਨਿਕਲ ਜਾਂਦੇ ਨੇ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹੁੰਦੇ ਆ ਅਸੀਂ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਹੇ, ਦੁਬਾਰਾ ਕੋਈ ਇਹੋ ਜਿਹੀ ਘਟਨਾ ਨਾ ਘਟੇ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਘਟੀ ਹੈ। ਸਖਤ ਤੋਂ ਸਖਤ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏ, ਜਿਹੜਾ ਪ੍ਰਵਾਸੀ ਆਉਂਦਾ ਹੈ ਉਹਦੀ ਸ਼ਨਾਖਤ ਜ਼ਰੂਰ ਕੀਤੀ ਜਾਏ। ਇਹ ਨਹੀਂ ਹੈ ਕਿ ਸਾਰੇ ਪ੍ਰਵਾਸੀ ਮਾੜੇ ਆ, ਇਹ ਨਹੀਂ ਮੈਂ ਕਹਿ ਸਕਦਾ, ਉਹਦੇ ਵਿੱਚ ਚੰਗੇ ਵੀ ਆ ਜਿਹੜੇ ਬੜੇ ਬੜੇ ਸਾਲਾਂ ਤੋਂ ਕੰਮ ਕਰ ਰਹੇ ਨੇ।
ਨਹੀਂ, ਤੁਸੀਂ ਤੇ ਨਾਰਾ ਦੇਣ ਡਏ ਹੋ ਪ੍ਰਵਾਸੀ ਭਈਏ ਭਜਾਓ, ਪੰਜਾਬ ਬਚਾਓ। ਨਹੀਂ, ਤੁਸੀਂ ਸਾਰੇ ਭਈਏ ਨੂੰ ਭਜਾਣਾ ਚਾਹੁੰਦੇ ਹੋ?
ਇੱਕ ਮਿੰਟ ਜੀ, ਦੇਖੋ, ਅਸੀਂ ਇਸ ਕਰਕੇ ਨਾਰਾ ਲਾ ਰਹੇ ਹਾਂ ਜਿਹੜੇ ਭਈਏ ਖਰਾਬ ਕਰ ਰਹੇ ਨੇ, ਠੀਕ ਹੈ ਨਾ? ਠੀਕ ਹੈ ਨਾ? ਇਸ ਕਰਕੇ ਵੈਸਾ ਸਾਡਾ ਨਾਰਾ ਇਹੀ ਆ, ਪੰਜਾਬ ਬਚਾਓ ਭਈਆ ਭਜਾਓ। ਉਹਦਾ ਮਤਲਬ ਇਹੀ ਆ ਕਿ ਪੰਜਾਬ ਨੂੰ ਬਚਾ ਲਓ ਜੇ ਬਚਾਇਆ ਜਾਂਦਾ।